ਰਾਗੁ ਮਲਾਰ ਬਾਣੀ ਭਗਤ ਨਾਮਦੇਵ ਜੀਉ ਕੀ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸੇਵੀ ਲੇ ਗੋਪਾਲ ਰਾਏ ਅਕਲ ਨਿਰੰਜਨ। ਭਗਤ ਦਾਨ ਦੀਜੇ ਜਾਚੈ ਸੰਤ ਜਨ। ਰਹਾਉ। ਜਾਂ ਚੈ ਘਰ ਦਿਗ ਦਿਸੇ ਸਰਾਈਚਾ। ਬੇਕੁੰਠ ਭਵਨ ਚਿਤਰਸਾਲਾ। ਸਪਤਲੋਕ ਸਮਾਨ ਪੂਰੀਅਲੇ। ਜਾਂ ਚੈ ਘਰ ਲਛਮੀ ਕੁਆਰੀ। ਚੰਦ ਸੂਰਜ ਦੀਵੜੇ। ਕੌਤਕ ਕਾਲ ਬਪੁੜਾ ਕੋਟਵਾਲ ਸੁ ਕਰਾ ਸ੍ਰੀ। ਸੋ ਐਸਾ ਰਾਜਾ ਸ੍ਰੀ ਨਰਹਰੀ। ਜਾਂ ਚੈ ਘਰ ਕੁਲਾਲ ਬ੍ਰਹਮਾ ਚਤੁਰ ਮੁਖ ਡਾਂਵੜਾ। ਜਿਨ ਬਿਸਵ ਸੰਸਾਰ ਰਚੀਲੇ। ਜਾਂ ਕੇ ਘਰ ਈਸਰ ਬਾਵਲਾ ਜਗਤ ਗੁਰੂ ਤਤ ਸਾਰਖਾ ਗਿਆਨ ਪਖੀਲੇ। ਪਾਪ ਪੁੰਨ ਜਾਂ ਚੈ ਡਾਂਗੀਆ। ਦੁਆਰੇ ਚਿਤਰ ਗੁਪਤ ਲੇਖੀਆ। ਧਰਮ ਰਾਏ ਪੁਰੂਲੀ ਪ੍ਰਤਿਹਾਰ। ਸੋ ਐਸਾ ਰਾਜਾ ਸ੍ਰੀ ਗੋਪਾਲ। ਜਾਂ ਚੈ ਘਰ ਗਣ ਗੰਧਰਬ ਰਿਖੀ ਬਪੁੜੇ ਢਾਡੀਆਂ ਗਾਵੰਤ ਆਛੇ। ਸਰਬ ਸ਼ਾਸਤਰ ਬਹੁਰੂਪੀਆ। ਅੰਨ ਗਰੂਆ ਅਖਾੜਾ ਮੰਡਲੀਕ ਬੋਲ ਬੋਲੇ ਕਾਛੇ। ਚੌਰ ਢੂਲ ਜਾਂ ਚੈ ਹੈ ਪਵਨ। ਚੇਰੀ ਸਕਤ ਜੀਤ ਲੈ ਭਵਨ। ਅੰਡ ਟੂਕ ਜਾ ਚੈ ਭਸਮਤੀ। ਸੋ ਐਸਾ ਰਾਜਾ ਤ੍ਰਿਭੁਵਨ ਪਤੀ। ਜਾਂ ਚੈ ਘਰ ਕੂਰਮਾ ਪਾਲ ਸਹਸ। ਜਾਂ ਚੈ ਘਰ ਕੂਰਮਾ ਪਾਲ ਸਸਰ ਫਣੀ ਬਾਸਕ ਸੇਜ ਵਾਲੂਆ। ਅਠਾਰਾਂ ਭਾਰ ਬਨਸਪਤੀ ਮਾਲਣੀ ਛਿਨਵੇਂ ਕਰੋੜੀ ਮੇਘਮਾਲਾ ਪਾਣੀਹਾਰੀਆ। ਨਖ ਪਰਸੇਵ ਜਾਂ ਚੈ ਸੁਰਸਰੀ। ਸਪਤ ਸਮੁੰਦ ਜਾਂ ਚੈ ਘੜਥਲੀ। ਏਤੇ ਜੀਅ ਜਾਂ ਚੈ ਵਰਤਣੀ। ਸੋ ਐਸਾ ਰਾਜਾ ਤ੍ਰਿਭੁਵਨ ਧਣੀ। ਜਾਂ ਚੈ ਘਰ ਨਿਕਟ ਵਰਤੀ ਅਰਜਨ ਧਰੂ ਪ੍ਰਹਿਲਾਦ ਅੰਬਰੀਕ ਨਾਰਦ ਨੇਜੇ ਸਿੱਧ ਬੁੱਧ ਗਣ ਗੰਧਰਬ ਬਾਨਵੇ ਹੇਲਾ। ਏਤੇ ਜੀਅ ਜਾਂ ਚੈ ਹੈ ਘਰੀ। ਸਰਬ ਵਿਆਪਕ ਅੰਤਰ ਹਰੀ।
ਪ੍ਰਣਵੈ ਨਾਮ ਦਿਓ ਤਾ ਚੀ ਆਣ। ਸਗਲ ਭਗਤ ਜਾਚੈ ਨਿਸ਼ਾਨ। ਮਲਾਰ। ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਾਮਈਆ। ਰਹਾਉ। ਆਲਾਵੰਤੀ ਇਹੋ ਭਰਮ ਜੋ ਹੈ ਮੁਝ ਊਪਰ ਸਭ ਕੋਪਿਲਾ। ਸੂਦ ਸੂਦ ਕਰ ਮਾਰ ਉਠਾਇਓ ਕਹਾ ਕਰੋ ਬਾਪ ਬੀਠਲਾ। ਮੋਏ ਹੁਏ ਜੋ ਮੁਕਤ ਦੇਹੁਗੇ ਮੁਕਤ ਨ ਜਾਣੇ ਕੋਇਲਾ। ਏ ਪੰਡੀਆ ਮੋਕੋ ਡੇਢ ਕਹਿਤ ਤੇਰੀ ਪੈਜ ਪਿਛੌਂਡੀ ਹੋਇਲਾ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ ਅਤਿ ਭੁਜ ਭਇਓ ਅਪਾਰਲਾ। ਫਿਰ ਦੀਆ ਦੇਹਰਾ ਨਾਮੇ ਕਉ ਪੰਡੀਅਨ ਕਉ ਪਿਛਵਾਰਲਾ। ਫਿਰ ਦੀਆ ਦੇਹਰਾ ਨਾਮੇ ਕਉ ਪੰਡੀਅਨ ਕਉ ਪਿਛਵਾਰਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।